ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit Web TV, ਮੈਂ ਹਾਂ ਬਲਬੀਰ ਸਿੰਘ ਜੋਸਨ। ਅਸੀਂ ਅੱਜ ਮੌਜੂਦ ਹੈਗੇ ਆ Sutlej ਦਰਿਆ ਤੇ। ਇਹ ਪਿੰਡ ਧੀਰਾ ਘਾਰਾ ਹੈਗਾ, ਜਿੱਥੇ ਤੁਸੀਂ ਮੇਰੇ ਮਗਰ ਦੇਖ ਸਕਦੇ ਹੋਗੋ, ਇਹ ਇਸ ਜਗ੍ਹਾ ਦੇ ਉੱਪਰ ਜਿਹੜੀ ਹੈਗੀ ਆ ਉਹ ਬੇੜੀ ਚੱਲਦੀ ਰਹੀ ਹੈ। Sutlej ਦਰਿਆ ਹੈਗਾ। ਇਸ ਜਗ੍ਹਾ ਦੇ ਉੱਪਰ 2016 ਤੱਕ ਜਿਹੜਾ ਇੱਥੋਂ ਬੇੜਾ ਪੈ ਕੇ ਤੇ ਪਾਰਲੇ ਪਾਸੇ ਮਾਝੇ ਵਾਲੇ ਪਾਸੇ ਜਿਹੜੇ ਹੈਗੇ ਆ ਲੋਕ ਆਉਂਦੇ ਜਾਂਦੇ ਸੀ, ਆਪਣੀਆਂ ਜ਼ਮੀਨਾਂ ਦੇ ਵਿੱਚ ਜਾਂਦੇ ਸੀਗੇ ਬੇੜੇ ਰਾਹੀਂ। ਤੇ 2006 ਦੇ ਵਿੱਚ ਇਸੇ ਹੀ ਜਗ੍ਹਾ ਦੇ ਉੱਪਰ ਜਿਹੜਾ ਪਰਲੇ ਬੰਨੇ ਦਰਿਆ ਹੈਗਾ, ਉੱਥੇ ਜਿਹੜਾ ਹੈਗਾ ਬੇੜਾ ਡੁੱਬਣ ਕਰਕੇ ਜਿਹੜੇ ਹੈਗੇ ਆ ਕਰੀਬ 12 ਲੋਕ ਜਿਹੜੇ ਹੈਗੇ ਆ ਉਹ ਜਿਹੜੇ ਹੈਗੇ ਆ ਮੌਤ ਦੇ ਮੂੰਹ ਵਿੱਚ ਚਲੇ ਗਏ ਸਨ। ਸਾਡੇ ਨਾਲ ਪਿੰਡ ਦੇ ਸਰਪੰਚ ਸਾਹਿਬ ਮੌਜੂਦ ਹੈਗੇ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਇਸ ਜਗ੍ਹਾ ਦੇ ਉੱਪਰ ਇਸ ਜਿਹੜੀ Sutlej ਦਰਿਆ ਦੇ ਵਿੱਚ ਕਿੰਨੀ ਜਿਹੜੀ ਹੈਗੀ ਆ ਉਹ ਜ਼ਮੀਨ ਆ ਚੁੱਕੀ ਹੈਗੀ ਆ, ਕਿੰਨੀ ਹੁਣ Sutlej ਦਰਿਆ ਵਿੱਚ ਪਾਣੀ ਆਉਣ ਕਰਕੇ ਡੁੱਬ ਚੁੱਕੀ ਹੈਗੀ ਆ। ਸਾਡੇ ਨਾਲ ਪਿੰਡ ਦੇ ਸਰਪੰਚ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਮੈਨੂੰ ਦੱਸਿਓ ਜੀ, ਆਹ ਜਿਹੜਾ Sutlej ਦਰਿਆ ਹੈਗਾ, ਪਾਣੀ ਕਿੰਨਾ ਕੁ ਵੱਧ ਗਿਆ ਹੈਗਾ ਤੇ ਕਿੰਨੀਆਂ ਕੁ ਜਿਹੜੀਆਂ ਫਸਲਾਂ ਡੁੱਬ ਗਈਆਂ?
ਸਰ ਜੀ, ਮੈਂ ਗੁਰਮੇਜ ਸਿੰਘ, ਸਾਬਕਾ ਸਰਪੰਚ ਪਿੰਡ ਧੀਰਾ ਘਾਰਾ, ਜ਼ਿਲ੍ਹਾ Ferozepur ਜੀ। ਸਭ ਤੋਂ ਪਹਿਲਾਂ ਤਾਂ ਮੈਂ ਅਜੀਤ ਟੀਵੀ ਵਾਲਿਆਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੀ ਗਰੀਬਾਂ ਦੀ ਸਾਰ ਲਈ ਆ। ਸਭ ਤੋਂ ਪਹਿਲਾਂ ਮੈਂ ਤੁਹਾਡਾ ਧੰਨਵਾਦ ਕਰਦਾ, ਕਿਉਂਕਿ ਤੁਸੀਂ ਸਾਡੀ ਜਿਹੜੀ ਆ ਸਰਕਾਰ ਤੱਕ ਗੱਲ ਪਹੁੰਚਾਓਗੇ। ਇੱਥੇ ਜੀ ਇਹ ਸਾਡੀਆਂ ਮਾਲਕੀ ਜ਼ਮੀਨਾਂ ਵਾ, ਇਸ ਤੋਂ ਅੱਗੇ ਦਰਿਆ ਵਾ, ਜਿਹੜਾ 2016 ਤੱਕ ਜਿਹੜਾ ਵਾ ਇੱਥੇ ਬੇੜਾ ਚੱਲਦਾ ਰਿਹਾ ਵਾ। ਜਿਸ ਤਰ੍ਹਾਂ ਕਿ ਅੱਗੇ ਤੁਸੀਂ ਗੱਲ ਕੀਤੀ ਆ ਕਿ 2006 ਦੇ ਵਿੱਚ ਬੇੜਾ ਡੁੱਬ ਗਿਆ ਸੀਗਾ ਤੇ ਉੱਥੇ ਕਾਫੀ ਲੋਕ ਜਿਹੜੇ ਆ ਮਾਰੇ ਗਏ। ਇੱਥੇ ਜੀ ਲਗਭਗ ਸਾਡੀ 5000 ਕਿੱਲਾ ਜਿਹੜੀ ਆ, ਜਿਹੜੀ ਹੁਣ ਇਸ ਵੇਲੇ ਮਾਰ ਦੇ ਥੱਲੇ ਆ, ਅੱਜ ਤੋਂ ਪਿਛਲੀਆਂ ਤਰੀਕਾਂ ਜਿਹੜੀ ਮਾਰ ਦੇ ਥੱਲੇ ਚੱਲ ਰਹੀ ਆ, ਇਹ 5000 ਕਿੱਲਾ ਜਿਹੜੀ ਆ ਲਗਭਗ ਸਾਡੀ ਪੰਜਾਂ ਸੱਤਾਂ ਪਿੰਡਾਂ ਦੀ ਜਿਹੜੀ ਆ, ਜਿਸ ਤਰ੍ਹਾਂ ਕਿ ਪਿੰਡ ਕਮਲ ਵਾਲਾ, ਮੁੱਠਿਆਂ ਵਾਲਾ, ਬਾਲਾ ਮੇਘਾ, ਜਾਮਾ ਮੇਘਾ, ਨਿਹਾਲਾ ਲਵੇਰਾ, ਧੀਰਾ ਘਾਰਾ, ਟੱਲੀ ਗੁਲਾਮ, ਅੱਗੇ ਬੰਡਾਲਾ ਤੇ ਅੱਗੇ ਅੱਗੇ ਪਿੰਡ ਜਿਹੜੇ ਆ ਇਸ ਤਰ੍ਹਾਂ ਹੀ ਜੱਲੋਕੇ ਚੱਲ ਪੈਂਦੇ ਆ ਜੀ। ਇਹਨਾਂ ਦੀ ਜਿਹੜੀ ਆ ਲਗਭਗ 5000 ਕਿੱਲਾ ਜਿਹੜੀ ਆ ਇਸ ਵੇਲੇ ਫਸਲ ਜਿਹੜੀ ਆ ਡੁੱਬੀ ਆ। ਅਤੇ ਸਰਕਾਰਾਂ ਸਾਨੂੰ ਇੱਕ ਸ਼ਿਕਾਰ ਕਰ ਰਹੀਆਂ ਜੀ, ਸਾਡਾ ਗਰੀਬਾਂ ਦਾ ਸ਼ਿਕਾਰ ਕਰ ਰਹੀਆਂ ਵਾ, ਕਿਉਂ ਇਹਦੇ ਤੋਂ ਇਹਨਾਂ ਨੂੰ ਕਾਫੀ ਮੋਟਾ ਮੁਨਾਫਾ ਹੁੰਦਾ ਵਾ। ਜਾਣ ਬੁੱਝ ਕੇ ਸਾਨੂੰ ਪਿੱਛੇ ਪਾਣੀ ਡੱਕ ਕੇ ਅਤੇ ਸਾਡੀਆਂ ਪੈਲੀਆਂ ਦੇ ਵਿੱਚ ਬਾਅਦ ਚ ਸਾਡੀਆਂ ਮਾਲਕੀ ਪੈਲੀਆਂ ਵਾ, ਸਾਨੂੰ ਡੋਬਦੇ ਆ। ਇਹ ਤੋਂ ਫਿਰ ਇਹ ਮੋਟਾ ਮੁਨਾਫਾ ਕਮਾਉਂਦੇ ਆ, ਕਿਉਂਕਿ 2023 ਦੇ ਵਿੱਚ ਵੀ ਜਿਹੜਾ ਸਾਡਾ ਬਹੁਤ ਬੁਰਾ ਹਸ਼ਰ ਹੋਇਆ ਸੀਗਾ ਤੇ ਕਿਸੇ ਵੀ ਸਰਕਾਰ ਨੇ ਸਾਨੂੰ ਕੁਝ ਨਹੀਂ ਦਿੱਤਾ ਲਿਆ ਜੀ।
ਅਤੇ ਪਤਾ ਨਹੀਂ ਜਿਹੜਾ ਕੁਦਰਤੀ ਆਫਤਾਂ ਦਾ ਫੰਡ ਆਉਂਦਾ ਵਾ, ਸਰਕਾਰਾਂ ਕੋਲੇ ਬਜਟ ਹੁੰਦਾ ਜੀ ਕੁਦਰਤੀ ਆਫਤਾਂ ਦਾ, ਸੈਂਟਰ ਸਰਕਾਰ ਦਾ ਵੀ ਹੁੰਦਾ, ਪੰਜਾਬ ਸਰਕਾਰ ਦਾ ਵੀ ਹੁੰਦਾ। ਉਹ ਇਹਨਾਂ ਜਿਹੜੇ ਲੀਡਰ ਆ ਜਾਂ ਸਰਕਾਰਾਂ ਵਾ, ਇਹਨਾਂ ਦੇ ਹੀ ਖਜ਼ਾਨੇ ਦੇ ਵਿੱਚ ਜਾਂਦੇ ਆ। ਇਹ ਜਾਇਦਾਦਾਂ ਸਾਨੂੰ ਮਾਰ ਕੇ ਗਰੀਬਾਂ ਨੂੰ ਤੇ ਇਹ ਆਪਣੀਆਂ ਜਾਇਦਾਦਾਂ ਕੋਠੀਆਂ ਕਾਰਾਂ ਬਣਾਈ ਜਾਂਦੇ ਆ ਜੀ।
ਜੇਕਰ ਆਪਾਂ ਗੱਲ ਕਰਦੇ ਹੈਗੇ ਆ, ਜਿਵੇਂ ਹੁਣ ਇਹ Sutlej ਦਰਿਆ ਦੇ ਵਿੱਚ ਜਿਹੜੇ ਹੈਗੇ ਆ ਜ਼ਮੀਨਾਂ ਜਿਹੜੀਆਂ ਹੈਗੀਆਂ, ਝੋਨੇ, ਕਿਹੜੀ ਕਿਹੜੀਆਂ ਫਸਲਾਂ ਡੁੱਬ ਚੁੱਕੀਆਂ ਹੈਗੀਆਂ?
ਇਹਦੇ ਵਿੱਚ ਜੀ ਝੋਨਾ, ਜਿਸ ਤਰ੍ਹਾਂ ਤੁਸੀਂ ਵੇਖ ਰਹੇ ਹੋ ਮੱਕੀ, ਮੱਕੀ ਦੀਆਂ ਫਸਲਾਂ ਜਿਹੜੀ ਤਿਆਰ ਸੀਗੀ ਬਿਲਕੁਲ, ਅਰਬੀ ਲਾਈ ਸੀ ਲੋਕਾਂ, ਸਬਜ਼ੀਆਂ ਲਾਈਆਂ ਸੀ, ਝੋਨਾ ਕਾਫੀ ਡੁੱਬਾ ਜੀ। ਤੇ ਇਸ ਤਰ੍ਹਾਂ ਪੱਠੇ ਲੋਕਾਂ ਦੇ, ਸਾਰੀਆਂ ਜਿਹੜੀਆਂ ਅਲੱਗ-ਅਲੱਗ ਫਸਲਾਂ ਜਿਹੜੀਆਂ ਜਿਸ ਤਰ੍ਹਾਂ ਕਿਸਾਨ ਬੀਜਦਾ ਆਪਣੀਆਂ ਫਸਲਾਂ।
ਕਿੰਨੇ ਕੁ ਦਿਨ ਹੋ ਗਏ ਜਿਹੜਾ ਪਾਣੀ ਚੜ੍ਹਦਾ ਆ ਰਿਹਾ ਹੈਗਾ? ਕਿੰਨੇ ਕੁ ਦਿਨ ਹੋ ਗਏ ਜਿਹੜੀ ਫਸਲਾਂ ਡੁੱਬਿਆਂ ਨੂੰ?
ਇਹ ਲਗਭਗ 6-7 ਕੁ ਦਿਨ ਹੋ ਗਏ ਆ ਜੀ।
7 ਦਿਨ ਹੋ ਗਏ ਆ।
ਹਾਂਜੀ, ਹਾਂਜੀ।
ਪਾਣੀ ਵਧ ਰਿਹਾ ਕਿ ਘਟ ਰਿਹਾ ਕਿੱਦਾਂ ਜੀ?
ਨਹੀਂ, ਪਾਣੀ ਵਧ ਹੀ ਰਿਹਾ ਜੀ, ਉਦੋਂ ਦਾ ਵਧੀ ਜਾਂਦਾ ਜੀ ਪਾਣੀ।
ਵਧੀ ਜਾਂਦਾ।
ਹਾਂਜੀ, ਹਾਂਜੀ।
ਜੇਕਰ ਆਪਾਂ ਗੱਲ ਕਰਦੇ ਹੈਗੇ Sutlej ਦਰਿਆ ਦੇ ਵਿੱਚ ਜਿਹੜੀ ਮਾਲਕੀ ਜ਼ਮੀਨਾਂ ਲੋਕਾਂ ਦੀਆਂ ਹੈਗੀਆਂ, ਵਿੱਚ ਘਰ ਵੀ ਵਿੱਚ ਬਣੇ ਹੋਏ ਹੈਗੇ ਆ, ਫਾੜ ਦੇ ਵਿੱਚ ਲੋਕ ਰਹਿ ਰਹੇ ਨੇ, ਤੇ ਉਹ ਲੋਕ ਹੁਣ ਘਰ-ਬਾਰ ਛੱਡ ਕੇ ਜਾ ਰਹੇ ਨੇ ਕਿ ਜਾਂ ਆਪਣੇ ਜਗ੍ਹਾ ਤੇ ਬੈਠੇ ਹੋਏ ਨੇ?
ਨਹੀਂ ਜੀ, ਉਹ ਬਸ ਡੁੱਬਣ ਦੇ ਕਿਨਾਰੇ ਹੀ ਹੋਏ, ਬਸ ਤਿਆਰ ਨੇ ਲੋਕ ਸਮਾਨ ਬੰਨ੍ਹ ਕੇ ਆਪਣਾ, ਤੇ ਕੁਝ ਲੋਕ ਚਲੇ ਗਏ ਆ ਵੀ ਆਹ ਜਿਹੜਾ ਘਰ ਆ, ਇੱਥੋਂ ਲੋਕ ਨਿਕਲ ਗਏ ਆ।
ਨਿਕਲ ਗਏ ਆ।
ਤੇ ਕੁਝ ਜਿਹੜੇ ਦੂਜੇ ਵੀ ਆਪਣਾ ਸਮਾਨ ਸਮੂਨ ਬੰਨ੍ਹਣ ਡਏ, ਉਹ ਵੀ ਤਿਆਰ ਆ ਜੀ।
ਜੇ ਆਪਾਂ ਗੱਲ ਕਰਦੇ ਆ, ਸਰਕਾਰ ਵੱਲੋਂ ਕੋਈ ਪ੍ਰਬੰਧ ਹੈਗੇ ਆ? ਜੇਕਰ ਲਗਾਤਾਰ ਰਾਤ ਨੂੰ ਕੋਈ ਪਾਣੀ ਵਧ ਜਾਂਦਾ ਹੈਗਾ ਤੇ ਲੋਕ ਜਿਹੜੇ ਹੈਗੇ, ਲੋਕਾਂ ਦੇ ਘਰਾਂ 'ਚ ਪਾਣੀ ਵੜ ਜਾਂਦਾ, ਫਿਰ ਕੋਈ ਸਰਕਾਰ ਕੋਲ ਕੋਈ ਅਜਿਹਾ ਪ੍ਰਬੰਧ ਹੈਗਾ ਜਿਹਦੇ ਨਾਲ ਲੋਕੀ ਬਾਹਰ ਆ ਸਕਣ?
ਸਰਕਾਰ ਕੋਲੇ ਜਨਾਬ ਕੋਈ ਪ੍ਰਬੰਧ ਨਹੀਂ, ਅੱਜ ਤੱਕ ਸਾਡੀ ਕਿਸੇ ਨੇ ਸਾਰ ਨਹੀਂ ਲਈ ਤੇ ਨਾ ਹੀ ਸਾਨੂੰ ਆਸ ਆ ਸਰਕਾਰ ਕੋਲੋਂ, ਕਿਉਂਕਿ ਸਰਕਾਰ ਤੇ ਮੈਂ ਅੱਗੇ ਵੀ ਤੁਹਾਨੂੰ ਬੇਨਤੀ ਕੀਤੀ ਤੁਹਾਡੇ ਚੈਨਲ ਦੇ ਰਾਹੀਂ ਕਿ ਸਾਨੂੰ ਇੱਕ ਸ਼ਿਕਾਰ ਬਣਾਇਆ ਵਾ ਸਰਕਾਰ ਨੇ, ਸ਼ਿਕਾਰ ਮਾਰ ਕੇ ਤੇ ਫਿਰ ਉਹ ਆਪਣੀਆਂ ਜਿਹੜੀਆਂ ਜਾਇਦਾਦਾਂ ਬਣਾਉਂਦੇ ਸਾਡੇ ਤੋਂ। ਹੁਣ ਆਹ 2023 ਦੇ ਵਿੱਚ ਸਾਡੀਆਂ ਸੜਕਾਂ ਟੁੱਟੀਆਂ, ਸਾਡੇ ਘਰ ਟੁੱਟੇ ਆ, ਉਹ ਕਿਸੇ ਨੇ ਸਾਡੀ ਸਾਰ ਨਹੀਂ ਲਈ ਜੀ। ਇਹਨਾਂ ਸੜਕਾਂ ਦਾ ਪਤਾ ਨਹੀਂ ਕਿੰਨਾ ਰੁਪਈਆ ਜਿਹੜੀਆਂ ਸਰਕਾਰਾਂ ਖਾ ਗਈਆਂ ਹੋਣੀਆਂ, ਉਹਨਾਂ ਦੇ ਨੁਮਾਇੰਦੇ ਖਾ ਗਏ ਹੋਣੇ ਆ। ਹੁਣ ਇਹਨਾਂ ਐਸ ਪਾਣੀ ਦੇ ਵਿੱਚ ਫੇਰ ਇਹਨੂੰ ਨਵੇਂ ਸਿਰਿਓਂ ਇਹਦੇ ਫੇਰ ਪੈਸੇ ਹੜੱਪਣਗੇ। ਤੇ ਇਸ ਤਰ੍ਹਾਂ ਜੀ ਇਹ ਸਾਡਾ ਕਿਸੇ ਨੇ ਕੀ ਸਾਰ ਲੈਣੀ ਹੈ ਕਿ ਤੇ ਸਾਨੂੰ ਸ਼ਿਕਾਰ ਦੇ ਰੂਪ ਦੇ ਵਿੱਚ ਵਰਤਦੇ ਆ। ਸਾਡੀਆਂ ਮਾਲਕੀ ਪੈਲੀਆਂ ਜਿਹੜੀਆਂ ਸਾਨੂੰ ਜਾਣ ਬੁੱਝ ਕੇ ਕਿਸਾਨਾਂ ਨੂੰ ਇਹ ਕਮਜ਼ੋਰ ਕਰਨ ਡਏ ਆ, ਗਰੀਬਾਂ ਨੂੰ ਕਮਜ਼ੋਰ ਕਰਨ ਡਏ ਆ ਕਿ ਇਹ ਕਿਤੇ ਸਰਕਾਰ ਦੇ ਖਿਲਾਫ ਬੋਲਣ ਜੋਗੇ ਨਾ।
ਇਹਦੇ ਨਾਲ ਕਿੰਨਾ ਕੁ ਜਿਹੜਾ ਨੁਕਸਾਨ ਹੁੰਦਾ ਖਾਸਾ?
ਨੁਕਸਾਨ ਸਰ 2023 ਦੇ ਵਿੱਚ ਵੀ ਭਾਰੀ ਨੁਕਸਾਨ ਹੋਇਆ ਸੀ ਤੇ ਹੁਣ ਵੀ ਹਾਲਾਤ ਉਹੋ ਜਿਹੇ ਬਣਦੇ ਨਜ਼ਰ ਆ ਰਹੇ ਆ। ਉਸ ਸਮੇਂ ਵੀ ਸਰਕਾਰ ਨੇ 6200 ਰੁਪਈਆ ਪ੍ਰਤੀ ਏਕੜ ਮੁਆਵਜ਼ਾ ਦੇ ਕੇ ਪੱਲਾ ਝਾੜਿਆ, ਕਿਸੇ ਨਹੀਂ ਸੁਣੀ। ਤੇ ਹੁਣ ਵੀ ਅਜੇ ਤੱਕ ਕੋਈ ਜ਼ਿਲ੍ਹੇ ਦਾ ਪ੍ਰਸ਼ਾਸਨ ਦਾ ਵੱਲੋਂ ਕੋਈ ਵੀ ਅਧਿਕਾਰੀ ਅਜੇ ਤੱਕ ਨਹੀਂ ਪਹੁੰਚਿਆ ਇੱਥੇ। ਤੇ ਸਾਨੂੰ ਸਰਕਾਰਾਂ ਤੋਂ ਤਾਂ ਕੋਈ ਉਮੀਦ ਹੈ ਨਹੀਂ ਗੀ ਤੇ ਨਾ ਰੱਖਣੀ ਚਾਹੀਦੀ ਹੈ।
ਉਦੋਂ ਸਰਕਾਰ ਕਹਿੰਦੀ ਸੀ ਕਿ ਵੀ ਅਸੀਂ ਜਿਹੜਾ ਹੈਗਾ ਮੁਰਗੀ ਮਰੀ ਦੇ ਤੇ ਜਾਂ ਮਤਲਬ ਕੁਕੜੀ ਮਰੀ ਦੇ ਵੀ ਪੈਸੇ ਦੇਵਾਂਗੇ ਕਿਸਾਨਾਂ ਨੂੰ, ਬੱਕਰੀ ਮਰੀ ਦੇ ਪੈਸੇ ਦੇਵਾਂਗੇ, ਪਰ ਜਿਹੜੀ ਤੁਸੀਂ ਗੱਲ ਕਰਦੇ ਆ 6200 ਰੁਪਈਆ ਜਿਹੜਾ ਹੈ ਦਿੱਤਾ ਗਿਆ, ਉਸ ਤੋਂ ਬਾਅਦ ਹੋਰ ਕੋਈ ਕਿਸਾਨ ਨੂੰ ਮੁਆਵਜ਼ਾ ਨਹੀਂ ਦਿੱਤਾ ਗਿਆ।
ਇਹ ਨਿਹਾਲਾ ਲਵੇਰਾ ਪਿੰਡ ਵਿਖੇ ਭਗਵੰਤ ਮਾਨ ਸਾਹਿਬ ਆਏ ਸੀ 2023 ਦੇ ਵਿੱਚ। ਮੈਂ ਚਸ਼ਮਦੀਦ ਗਵਾਹ ਵਾਂ ਉਸ ਗੱਲ ਦਾ। ਉਹਨਾਂ ਨੇ ਮੇਰੇ ਸਾਹਮਣੇ ਇਹ ਗੱਲ ਆਖੀ ਸੀ, ਆਹ ਜਿਹੜੀ ਤੁਸੀਂ ਕਹਿੰਦੇ ਪਏ ਮੁਰਗੀ ਮਰੀ ਦੇ ਜਾਂ ਜੇ ਕਿਸੇ ਦਾ ਪਸ਼ੂਆਂ ਦਾ ਵਾੜਾ ਰੁੜ ਗਿਆ, ਉਹਦਾ ਲੱਖ ਰੁਪਈਆ, ਰਿਹਾਇਸ਼ੀ ਮਕਾਨ ਦਾ 1.25 ਲੱਖ। ਉਹ ਮੇਰੇ ਗਵਾਂਢ ਅਜੇ ਤੱਕ ਵੀ ਖੰਡਰ ਬਣੇ ਪਏ ਆ ਲੋਕਾਂ ਦੇ ਘਰ। ਨਾ ਕਿਸੇ ਨੂੰ 1 ਲੱਖ ਮਿਲਿਆ, ਨਾ ਕਿਸੇ ਨੂੰ 1.25 ਲੱਖ ਮਿਲਿਆ। ਸਾਰੇ ਵਿਚਾਰੇ ਦਰਖਾਸਤਾਂ ਦੇ ਦੇ ਕੇ ਸਰਕਾਰੀ ਦਰਬਾਰੇ ਧੱਕੇ ਖਾਂਦੇ ਫਿਰਦੇ ਆ, ਕੋਈ ਨਹੀਂ ਸੁਣਦਾ।
ਕੀ ਗੱਲ ਹੈਗੀ ਆ, ਕੀ ਕਾਰਨ ਹੈਗਾ ਜਿਸ ਕਾਰਨ ਮੁੱਖ ਮੰਤਰੀ ਸਾਹਿਬ ਇੱਥੇ ਆਉਂਦੇ ਨੇ, ਦੌਰਾ ਕਰਦੇ ਨੇ, ਦੌਰਾ ਕਰਨ ਤੋਂ ਬਾਅਦ ਜਿਹੜਾ ਹੈਗਾ ਹਾਲਾਤਾਂ ਦਾ ਜਾਇਜ਼ਾ ਲੈ ਕੇ ਜਾਂਦੇ ਨੇ, ਪਰ ਫਿਰ ਵੀ ਜਿਹੜੇ ਹੈਗੇ ਆ ਉਹਨਾਂ ਨੂੰ ਮੁਆਵਜ਼ਾ ਨਹੀਂ ਮਿਲਦਾ?
ਇਸੇ ਗੱਲ ਤੋਂ ਅਸੀਂ ਤਾਂ ਆਪ ਬੜੇ ਹੈਰਾਨ ਆ ਵੀ ਜੇ ਜ਼ਿਲ੍ਹਾ ਪ੍ਰਸ਼ਾਸਨ ਮੁੱਖ ਮੰਤਰੀ ਦਾ ਵੀ ਆਖਾ ਨਹੀਂ ਮੰਨਦਾ ਤੇ ਫਿਰ ਸਾਡੇ ਵਰਗੇ ਆਮ ਜਿਹੇ ਬੰਦਿਆਂ ਦਾ ਕੌਣ, ਇਹ ਸਾਡੀ ਕੌਣ ਸੁਣੂਗਾ? ਤੇ ਜਿਹੜਾ ਹੜ੍ਹ ਰੋਕੂ ਪ੍ਰਬੰਧ ਸੈਂਟਰ ਸਰਕਾਰ ਦੇ ਆ ਜਾਂ ਪੰਜਾਬ ਸਰਕਾਰ ਦੇ ਆ, ਸਾਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਉਹ ਰਕਮਾਂ ਕਿੱਥੇ ਜਾਂਦੀਆਂ।
ਆਪਾਂ ਜੇਕਰ ਗੱਲ ਕਰਦੇ ਹੈਗੇ ਆ, Sutlej ਦਰਿਆ ਹੁਣ ਫਿਰ ਜਿਹੜੀ ਹੈਗੀ ਆ ਫਸਲ ਨੂੰ ਢਾਹ ਲਈ ਹੋਈ ਆ, ਫਸਲਾਂ ਡੁੱਬੀਆਂ ਹੋਈਆਂ, ਕਿੰਨਾ ਕੁ ਪਾਣੀ ਜਿਹੜਾ ਹੈਗਾ ਇਸ ਜਗ੍ਹਾ ਦੇ ਉੱਪਰ ਹੈਗਾ ਗਾ?
ਜੀ ਜੀ, ਪਾਣੀ ਸਾਰੇ ਇੱਥੇ ਘੱਟ ਤੋਂ ਘੱਟ 10 ਤੋਂ ਲੈ ਕੇ 12-13 ਫੁੱਟ ਡੂੰਘਾ ਹੋਏਗਾ। ਇੱਥੇ ਝੋਨਾ ਲੱਗਾ ਹੋਇਆ ਸੀ। ਇਹ ਲਗਭਗ ਸਾਰੀਆਂ ਜ਼ਮੀਨਾਂ ਵਾਹੀਯੋਗ ਵਾ, ਕਿਤੇ ਅਰਬੀ ਵਾ, ਮੱਕੀ ਵਾ, ਬਾਸਮਤੀ ਆ, ਝੋਨਾ ਵਾ, ਤੇ ਬੜਾ ਭਾਰੀ ਨੁਕਸਾਨ ਜਿਹੜਾ ਹੋਇਆ ਵਾ।
ਜਿਵੇਂ ਹੁਣ ਹੜ੍ਹ ਪਾਣੀ ਜਿਹੜਾ ਹੈਗਾ ਲਗਾਤਾਰ ਵੱਧ ਰਿਹਾ ਹੈਗਾ, ਤੁਸੀਂ ਆਪਦੀਆਂ ਜ਼ਮੀਨਾਂ ਦੇ ਵਿੱਚ ਜੇ ਮੋਟਰ ਹੀ ਆਪਾਂ ਕਹਿ ਲਈਏ ਵੀ ਮੋਟਰਾਂ ਖੋਲ੍ਹ ਕੇ ਲੈ ਕੇ ਆਉਣੀਆਂ ਜਾਂ ਆਪਦੇ ਉੱਥੋਂ ਕੋਈ ਸੰਦ ਪੱਤੇ ਲੈ ਕੇ ਬਾਹਰ ਆਉਣੇ ਹੈਗੇ, ਜਾਂ ਘਰਾਂ ਦੇ ਜਿਹੜੇ ਲੋਕ ਜਿਹੜੇ ਘਰਾਂ ਵਿੱਚ ਘਰ ਪਾਈ ਬੈਠੇ ਨੇ ਉਹਨਾਂ ਨੇ ਬਾਹਰ ਆਉਣਾ, ਉਹਨਾਂ ਵਾਸਤੇ ਸਰਕਾਰ ਦੇ ਕੀ ਪ੍ਰਬੰਧ ਨੇ?
ਸਰ ਕੋਈ ਪ੍ਰਬੰਧ ਨਹੀਂ ਗਾ ਇਹਨਾਂ ਘਰਾਂ ਵਾਸਤੇ। ਜੇ ਕੋਈ ਇਹਨਾਂ ਨੂੰ ਐਮਰਜੈਂਸੀ ਬਣ ਜੇ ਰਾਤ, ਇਹਨਾਂ ਦੇ ਨਿਕਲਣ ਦਾ ਕੋਈ ਵੀ ਪ੍ਰਬੰਧ ਹੈ ਨਹੀਂ ਗਾ। ਆਹ ਬੇੜੀ ਜਿਹੜੀ ਇਹ ਵੀ ਮੇਰਾ ਹਾਲ ਖਸਤਾ ਹਾਲ ਹੋਈ ਪਈ ਆ ਤੇ 5-7 ਸਾਲ ਪੁਰਾਣੀ ਵਾ, ਤੇ ਇਹਦੇ ਵਿੱਚ ਪਾਣੀ ਪੈ ਜਾਂਦਾ ਵਾ। ਨਾਲੋਂ ਨਾਲ ਜਦੋਂ ਉਹਨੂੰ ਚਲਾਉਂਦੇ ਆ, ਇੱਕ ਬੰਦਾ ਤਾਂ ਵਾਂਝ ਲਾਉਂਦਾ ਤੇ ਇੱਕ ਬੰਦਾ ਤੇ ਜੋ ਕੈਨੀ ਦੇ ਨਾਲ ਪਾਣੀ ਕੱਢਦਾ ਵਾ ਕਿਤੇ ਡੁੱਬ ਨਾ ਜਾਈਏ। ਇਹੋ ਜਿਹੇ ਹਾਲਾਤ ਬਣੇ ਫਿਰਦੇ।
ਹੁਣ ਕਿੰਨਾ ਕੁ ਜਿਹੜਾ ਹੈਗਾ ਨੁਕਸਾਨ ਹੋ ਚੁੱਕਾ ਹੈਗਾ ਕਿਸਾਨਾਂ ਦਾ?
ਧੀਰਾ ਘਰਾਂ ਦਾ ਹੀ ਜੇ ਆਪਾਂ ਇਕੱਲੀ ਗੱਲ ਕਰੀਏ ਤੇ ਮੇਰਾ ਹਾਲ 200 ਤੋਂ ਲੈ ਕੇ 225 ਏਕੜ ਜਿਹੜਾ ਫਸਲ ਆ ਉਹ ਤਬਾਹ ਹੋ ਚੁੱਕੀ ਹੈ।
ਕੀ ਮੰਗ ਕਰਦੇ ਹੋ ਸਰਕਾਰ ਕੋਲ?
ਸਰਕਾਰ ਤੋਂ ਮੁਆਵਜ਼ੇ ਦੀ ਉਚਿਤ ਮੰਗ ਕਰਦੇ ਹਾਂ ਵੀ ਜੋ ਹੁਣ ਹੋ ਗਿਆ ਉਹ ਤਾਂ ਵਾਪਸ ਨਹੀਂ ਆ ਸਕਦਾ, ਪਰ ਇਹਦੀ ਮੁਆਵਜ਼ੇ ਦੀ ਜਿਹੜੀ ਹਰਜਾਨਾ ਜਿਹੜਾ ਉਹ ਵੱਧ ਤੋਂ ਵੱਧ ਕੀਤਾ ਜਾਵੇ ਤੇ ਜਿਹੜਾ ਕੋਈ ਛੋਟੀ ਮੋਟੀ ਰਕਮ ਜਿਹੜੀ ਕੋਈ ਹੈ ਉਹਨਾਂ ਦੇ ਕਿਸਾਨਾਂ ਦੇ ਖਾਤਿਆਂ 'ਚ ਪਾਈ ਜਾਵੇ।
ਬਿਲਕੁਲ ਜੀ, ਕਿਸਾਨਾਂ ਨੂੰ ਜਿਹੜਾ ਹੈਗਾ ਮੁਆਵਜ਼ਾ ਬਣਦਾ ਹੈਗਾ। ਜੇ ਤਾਂ ਆਪਾਂ ਗੱਲ ਕਰਦੇ ਹਾਂ Sutlej ਦਰਿਆ ਦੇ ਵਿੱਚ ਪਾਣੀ ਆਉਣ ਦੇ ਨਾਲ ਜਿਹੜੀਆਂ ਫਸਲਾਂ ਖਰਾਬ ਹੋ ਜਾਂਦੀਆਂ ਹੈਗੀਆਂ, ਉਹਨਾਂ ਦਾ ਸਰਕਾਰ ਅਜੇ ਤੱਕ ਵੀ ਜਿਹੜਾ ਹੈਗਾ 2023 ਦਾ ਜਿਹੜਾ ਮੁਆਵਜ਼ਾ ਨਹੀਂ ਦਿੱਤਾ ਗਿਆ। ਕਿਸਾਨਾਂ ਦੀ ਮੰਗ ਹੈਗੀ ਕਿ ਸਾਨੂੰ ਜਿਹੜਾ ਹੈਗਾ ਫਸਲਾਂ ਤਾਂ ਸਾਡੀਆਂ ਖਰਾਬ ਹੋ ਗਈਆਂ, ਉਹਦਾ ਸਾਨੂੰ ਮੁਆਵਜ਼ਾ ਦਿੱਤਾ ਜਾਵੇ। ਜੇਕਰ ਪਾਣੀ ਲਗਾਤਾਰ ਇਸੇ ਤਰ੍ਹਾਂ ਵੱਧਦਾ ਹੈਗਾ ਤਾਂ ਜਿਹੜੇ ਬਾਹਰਲੀਆਂ ਜ਼ਮੀਨਾਂ ਹੈਗੀਆਂ ਉਹ ਵੀ ਡੁੱਬਣ ਦਾ ਜਿਹੜਾ ਉਹ ਫਸਲਾਂ ਡੁੱਬਣ ਦਾ ਖਦਸ਼ਾ ਜਤਾਇਆ ਜਾ ਰਿਹਾ। ਇੱਥੋਂ ਦੇ ਲੋਕਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈਗੀ ਆ ਕਿ ਸਾਨੂੰ ਜਿਹੜੇ ਅਗਾਊਂ ਪ੍ਰਬੰਧ ਕੀਤੇ ਜਾਣ, ਸਾਡੀ ਜਿਹੜੀ ਹੈਗੀ ਆ ਸਾਰ ਲਈ ਜਾਵੇ, ਸਾਡੇ ਜਿਹੜੇ ਬੰਨ ਹੈਗੇ ਆ ਉਹਨਾਂ ਨੂੰ ਮਜ਼ਬੂਤ ਕੀਤਾ ਜਾਵੇ। ਉੱਥੇ ਹੀ ਜਿਹੜੇ ਪੁਰਾਣੀ ਗੱਲ ਕਰਦੇ ਹੈਗੇ 2023 ਸੰਨ ਦੀ, 2023 ਸੰਨ ਦਾ ਜਿਹੜਾ ਅਜੇ ਤੱਕ ਜਿਹੜਾ ਕਿਸਾਨਾਂ ਨੂੰ ਜਿਹੜਾ ਹੈਗਾ ਕਿ ਸਰਕਾਰ ਨੇ ਕੋਈ ਮੁਆਵਜ਼ਾ ਨਹੀਂ ਦਿੱਤਾ, ਕਿਉਂਕਿ ਇੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਉਦੋਂ ਆਏ ਸੀਗੇ, ਉਹਨਾਂ ਇੱਥੋਂ ਤੱਕ ਕਿਹਾ ਸੀਗਾ ਕਿ ਹਰ ਇੱਕ ਕਿਸਾਨ ਨੂੰ ਜਿਹੜਾ ਹੈਗਾ ਉਹਨਾਂ ਦਾ ਬਣਦਾ ਮੁਆਵਜ਼ਾ ਦਿੱਤਾ ਜਾਵੇਗਾ, ਪਰ ਅਜੇ ਤੱਕ ਜਿਹੜਾ ਹੈਗਾ ਉਹ ਮੁਆਵਜ਼ਾ ਦੀ ਉਡੀਕ ਦੇ ਵਿੱਚ ਇੱਥੋਂ ਦੇ ਜਿਹੜੇ ਕਿਸਾਨ ਉਡੀਕ ਰਹੇ ਨੇ। Ferozepur ਤੋਂ ਬਲਵੀਰ ਸਿੰਘ ਜੋਸਨ ਦੀ ਰਿਪੋਰਟ, Ajit web TV.
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।